ਸਿਰਵਾਦੀ ਦੂਸਹੀ ਜੈ ਸ੍ਰੀ ਮਹਲਾ ਪੰਜਵਾਂ ਵਾਰਿਸ ਨਾਨਕ ਇਕੁ ਕਾਇ ਸਤਿਗੁਰਿ ਪਰਸਾਦ ਸੋਗ ਆਦ ਪੁਰਣ ਮਦ ਪੁਰਣ ਅੰਤ ਪੁਰਣ ਮਰਿਐ ਸੋਏ ਸਿਮਰੰਤ ਸਤਿ ਸੰਤ ਸਬਦ ਰਮਣੰਗ ਨਾਨਕ ਅਗਨਾ ਸੰਜਗਦੀਸ਼ਵਰੇ ਆਤਪੂਰਨ ਮਦਪੂਰਨ ਅੰਤਪੂਰਨ ਪਰਮੇਸ਼ਵਰੇ ਸਿਮਰੰਦ ਸੰਤ ਸਬਦ ਰੰਗੰ ਨਾਨਕ ਅਗਨਾ ਸੰਜਗਦੀਸ਼ਵਰੇ ਬੇਕਨ ਸੁਣ ਸੁਣਾਵ ਲੋ ਮਨ ਮਹਿੰਦਰੀ ਸਾਚ ਪੂਰੇ ਰਹੀਓ ਸਰਬਤਰ ਮੇ ਨੰਦਕਿ ਘਰ ਨਗ ਰਾਜ ਹੋਈ ਹਰ ਇੱਕ ਨਰਜਨ ਨਗਾਈਏ ਸਭ ਅੰਦਰ ਸੋਈ ਸਰਣ ਕਾਰਨ ਸਮਰਥ ਪ੍ਰਭ ਜੋ ਕਹੈ ਸੋ ਹੋਈ ਖਿੜਵੇਂ ਤਾਂ ਤੁਪਦਾ ਤਿਸ ਬਿਨ ਨਹੀਂ ਕੋਈ ਇਹੇ ਖੰਡ ਪ੍ਰੇਮ ਮੰਡਲ ਪਾਤਲ ਦੀਪ ਤ੍ਰਵਿਆ ਸਭ ਲੋਈ ਜਿਸਾ ਤੁਝਾ ਗੁਜਾਰੇ ਸੋ ਬੁਜਸੀ ਨਿਰਮਲ ਜਨਨ ਸੋਈ ਕੰਡ ਬ੍ਰਹਮੰਡ ਪਤਾਲ ਦੀਪਾ ਰਬਿਆਸ ਬਲੋਈ ਜਿਸਾ ਤੁਝਾ ਗੁਜਾਰੇ ਸੋ ਬੁਜਸੀ ਨਿਰਮਲ ਜਨਨ ਸੋਈ ਭਾਰੀ ਪ੍ਰਕਾਸ਼ ਹਸਾ